ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਏ ਸਭਨਾ ਕੀ ਰੇਣੁਕਾ, ਤੁਮ ਆਓ ਹਮਾਰੇ ਪਾਸ। ਅੱਜ ਗੁਰਦੁਆਰਾ ਬਾਬਾ ਜੀਵਨ ਸਿੰਘ ਗੜ੍ਹਾ ਵਿਖੇ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ ਤੇ ਧੰਨ ਮਾਤਾ ਗੁਜਰ ਕੌਰ ਜੀ, ਉਹਨਾਂ ਦਾ ਸ਼ਹੀਦੀ ਦਿਵਸ ਗੁਰਦੁਆਰਾ ਬਾਬਾ ਜੀਵਨ ਸਿੰਘ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਾਰੀਆਂ ਸੰਗਤਾਂ ਦੇ ਵੱਲੋਂ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ। ਸਵੇਰੇ, ਦੁਪਹਿਰ ਨੂੰ ਅਤੇ ਰਾਤ ਨੂੰ ਦੀਵਾਨ ਸਜਾਏ ਗਏ, ਜਿਸ ਦੇ ਵਿੱਚ ਸਾਡੇ ਬੜੇ ਸਤਿਕਾਰਤ ਭਾਈ ਗੁਰਸੇਵਕ ਸਿੰਘ ਜੀ, ਜੋ ਗੁਰਦੁਆਰਾ ਸਾਹਿਬ ਵਿਖੇ ਬਤੌਰ ਕੈਸ਼ੀਅਰ ਦੀ ਸੇਵਾ ਵੀ ਕਰਦੇ ਨੇ, ਕੀਰਤਨ ਦੀ ਸੇਵਾ ਵੀ ਕੀਤੀ ਉਹਨਾਂ ਨੇ, ਅਤੇ ਜੋ ਇਹ ਬੱਚੇ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਦੇ ਨੇ, ਉਹਨਾਂ ਵਾਸਤੇ ਵਿਸ਼ੇਸ਼ ਤੌਰ ਤੇ ਸਾਡੇ ਦਲਜੀਤ ਸਿੰਘ ਜੀ ਵਾਲੀਆ, ਜੋ ਗੁਰਦੁਆਰਾ ਸਾਹਿਬ ਦੇ ਸੀਨੀਅਰ ਮੀਤ ਪ੍ਰਧਾਨ ਵੀ ਨੇ ਤੇ ਹੈੱਡ ਕੈਸ਼ੀਅਰ ਦਾ ਸੇਵਾ ਵੀ ਕਰਦੇ ਆ, ਉਹਨਾਂ ਵੱਲੋਂ ਬੱਚਿਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਸੋ ਅੱਜ ਦੇ ਦਿਨ ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਜਿਨ੍ਹਾਂ ਦੀ ਉਮਰ 7 ਸਾਲ ਤੇ 9 ਸਾਲ, ਅੱਜ ਨੀਹਾਂ ਵਿੱਚ ਚਿਣਾਇਆ ਗਿਆ। ਸੋ ਸੱਚੇ ਪਾਤਸ਼ਾਹ, ਅਸੀਂ ਇਹ ਅਰਦਾਸ ਕਰਦੇ ਹਾਂ, ਕੋਟ ਕੋਟ ਪ੍ਰਣਾਮ ਕਰਦੇ ਹਾਂ। ਮੈਂ ਇਹ ਗੱਲ ਕਹਿਣਾ ਕਿ ਦੁਨੀਆ ਦੇ ਵਿੱਚ ਐਸੀ ਕੋਈ ਕੁਰਬਾਨੀ ਨਹੀਂ, ਐਸਾ ਕੋਈ ਗੁਰੂ ਨਹੀਂ, ਐਸਾ ਕੋਈ ਪਰਿਵਾਰ ਨਹੀਂ ਜਿਹਨੇ ਆਪਣਾ ਪਿਤਾ, ਆਪਣੀ ਮਾਤਾ, ਆਪਣਾ ਪਰਿਵਾਰ ਕੁਰਬਾਨ ਕੀਤਾ ਹੋਵੇ। ਇਹ ਧੰਨ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਨੇ, ਜਿਨ੍ਹਾਂ ਨੇ ਸਾਡੇ ਲਈ ਆਪਣਾ ਸਾਰਾ ਸਰਬੰਸ ਕੁਰਬਾਨ ਕਰ ਦਿੱਤਾ। ਸੋ ਮੈਂ ਅੱਜ ਦੇ ਦਿਨ ਤੇ ਧੰਨ ਬਾਬਾ ਅਜੀਤ ਸਿੰਘ, ਧੰਨ ਬਾਬਾ ਜੁਝਾਰ ਸਿੰਘ, ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ, ਧੰਨ ਮਾਤਾ ਗੁਜਰ ਕੌਰ ਜੀ ਨੂੰ ਕੋਟ ਕੋਟ ਪ੍ਰਣਾਮ ਕਰਦਾ। ਮੈਂ ਭਾਰਤ ਸਰਕਾਰ, ਪੰਜਾਬ ਸਰਕਾਰ ਨੂੰ ਪੁਰਜ਼ੋਰ ਆਪਣੇ ਵੱਲੋਂ, ਗੁਰਦੁਆਰਾ ਬਾਬਾ ਜੀਵਨ ਸਿੰਘ ਪ੍ਰਬੰਧਕ ਕਮੇਟੀ ਵੱਲੋਂ, ਗੜ੍ਹੇ ਦੀਆਂ ਸਾਰੀਆਂ ਸੰਗਤਾਂ ਵੱਲੋਂ ਪੁਰਜ਼ੋਰ ਬੇਨਤੀ ਕਰਦਾ ਕਿ ਜਿੰਨੇ ਵੀ ਸਾਡੇ ਸਕੂਲ ਨੇ, ਕਾਲਜ ਨੇ, ਵਿੱਦਿਅਕ ਸੰਸਥਾਵਾਂ ਨੇ, ਜੋ ਸ਼ਹੀਦੀ ਦਿਵਸ ਹੈ, ਇਹ ਵਿਸ਼ਾਲ ਪੱਧਰ ਤੇ ਮਨਾਇਆ ਜਾਵੇ ਤੇ ਬੱਚਿਆਂ ਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਵੇ। ਵਿਸ਼ਵ ਦੇ ਕੋਨੇ-ਕੋਨੇ ਦੇ ਵਿੱਚ ਜੋ ਸ਼ਹੀਦੀ ਦਿਵਸ ਹੈ, ਉਹਦੀ ਜਾਣਕਾਰੀ ਆਪਾਂ ਨੂੰ ਦੇਣੀ ਚਾਹੀਦੀ ਹੈ। ਸੋ ਆਸ ਹੈ ਕਿ ਤੁਸੀਂ ਗੁਰੂ ਸਾਹਿਬ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲੋਗੇ, ਕਿਉਂਕਿ ਵੇਖੋ, 7 ਸਾਲ ਤੇ 9 ਸਾਲ ਦੀ ਉਮਰ ਦੇ ਵਿੱਚ ਗੁਰੂ ਸਾਹਿਬ ਜੀ ਦੇ ਬੱਚਿਆਂ ਨੇ ਈਦ ਨਹੀਂ ਮੰਨੀ। ਉਹਨੂੰ ਵਜ਼ੀਰ ਖਾਂ ਨੇ, ਉਹਨਾਂ ਨੇ ਲਾਲਚ ਦਿੱਤੇ, ਤੁਹਾਨੂੰ ਆਹ ਦੇ ਦਾਂਗੇ, ਤੁਹਾਨੂੰ ਮਕਾਨ ਵਧੀਆ ਬਣਾ ਦਾਂਗੇ, ਆਹ ਦੇਵਾਂਗੇ, ਬਹੁਤ ਲਾਲਚ ਦਿੱਤੇ, ਪਰ ਗੁਰੂ ਸਾਹਿਬ ਜੀ ਦੇ ਬੱਚੇ ਡੋਲੇ ਨਹੀਂ।
ਉਹਨਾਂ ਨੇ ਅੱਜ ਸਿੱਖੀ ਦੀਆਂ ਨੀਹਾਂ ਮਜ਼ਬੂਤ ਕੀਤੀਆਂ। ਤੋ ਸਾਨੂੰ ਵੀ ਲੋੜ ਹੈ, ਸਾਨੂੰ ਬੱਚਿਆਂ ਨੂੰ, ਆਪਣਿਆਂ ਨੂੰ ਸਿੱਖੀ ਸਿਧਾਂਤਾਂ ਬਾਰੇ, ਇਹਨਾਂ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ। ਹੁਣ ਮੈਂ ਸਿਰਫ 1 ਮਿੰਟ ਵਾਸਤੇ ਗੁਰਸੇਵਕ ਸਿੰਘ ਜੀ ਸੰਗਤਾਂ ਨੂੰ ਜਾਣਕਾਰੀ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਅਕਾਲੀ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਅੱਜ ਗੁਰਦੁਆਰਾ ਬਾਬਾ ਜੀਵਨ ਸਿੰਘ ਗੜ੍ਹਾ ਵਿਖੇ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਗਿਆ ਹੈ। ਅਸੀਂ ਗੁਰੂ ਸਾਹਿਬ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਜੋ ਗੁਰਬਾਣੀ ਦਾ ਉਪਦੇਸ਼ ਆ, ਸਾਨੂੰ ਉਸ ਤੇ ਚੱਲਣ ਦੀ, ਜੋ ਅਸੀਂ ਵੀ ਚੱਲੀਏ ਤੇ ਸਾਰੀਆਂ ਜੋ ਸੰਸਾਰ ਨੂੰ ਉਸ ਤੇ ਚੱਲਣ ਦੀ ਜੋ ਸਮਰੱਥਾ ਬਖਸ਼ਣ ਗੁਰੂ ਸਾਹਿਬ। ਦੁਨੀਆ ਉੱਤੇ ਜਿੰਨੇ ਵੀ ਧਰਮ ਹੋਏ ਨੇ, ਸਾਰੇ ਧਰਮਾਂ ਨੂੰ ਤੁਸੀਂ ਦੇਖੋ, ਸਾਰੇ ਇੱਕੋ ਹੀ ਗੱਲ ਸਿਖਾਉਂਦੇ ਨੇ ਕਿ ਆਓ ਤੁਹਾਨੂੰ ਜੀਣਾ ਸਿਖਾਈਏ। ਪਰ ਇੱਕੋ ਇੱਕ ਗੁਰੂ ਆ, ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਹੜਾ ਕਹਿੰਦਾ ਵੀ ਆਓ ਤੁਹਾਨੂੰ ਮਰਨਾ ਸਿਖਾਈਏ। ਮਰਿਆ ਕਿੱਦਾਂ ਜਾਂਦਾ ਹੈ? ਮਰਨ ਮੁਨਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪਰਵਾਣੋ।
ਵਾਹਿਗੁਰੂ।
ਇਹੀ ਜੋ ਉਪਦੇਸ਼ ਸਾਹਿਬਜ਼ਾਦਿਆਂ ਦੇ ਹਿਰਦਿਆਂ ਵਿੱਚ ਸੀ, ਜੋ ਉਹਨਾਂ ਨੇ ਹੱਸ ਹੱਸ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਅਸੀਂ ਗੁਰੂ ਸਾਹਿਬ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸਾਰੇ ਸੰਸਾਰ ਨੂੰ ਚੜ੍ਹਦੀ ਕਲਾ, ਸੁੱਖ ਸ਼ਾਂਤੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਵਾਹਿਗੁਰੂ ਜੀ ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ, ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ।
ਜ਼ਿੰਦਗੀ ਦਾ ਹੁਣ ਇਤਬਾਰ ਨਾ ਕਰੀਂ, ਬਹੁਤਿਆਂ ਦਾ ਹੁਣ ਇੰਤਜ਼ਾਰ ਨਾ ਕਰੀਂ। ਜ਼ਿੰਦਗੀ ਦਾ ਹੁਣ ਇਤਬਾਰ ਨਾ ਕਰੀਂ, ਬਹੁਤਿਆਂ ਦਾ ਹੁਣ ਇਤਬਾਰ ਨਾ ਕਰੀਂ। ਛੱਡ ਕੇ ਸਰੀਰ ਨੀਹਾਂ 'ਚ ਸਮਾ ਗਏ, ਛੱਡ ਕੇ ਸਰੀਰ ਨੀਹਾਂ 'ਚ ਸਮਾ ਗਏ, ਨੀਹਾਂ ਵਿੱਚ
ਆਖਰੀ ਫਤਿਹ ਬੁਲਾ ਗਏ, ਵਿੱਚ ਆਖਰੀ ਫਤਿਹ ਬੁਲਾ ਗਏ।
ਪੋਤਿਆਂ ਦਾ ਜੋੜਾ ਨੀਹਾਂ 'ਚ ਖਲੋ ਗਿਆ, ਵੱਡੇ ਨਾਲੋਂ ਪਹਿਲਾਂ ਛੋਟਾ ਓਹਲੇ ਹੋ ਗਿਆ।
ਪੋਤਿਆਂ ਦਾ ਜੋੜਾ ਨੀ ਅੱਜ ਖਲੋ ਗਿਆ, ਵੱਡੇ ਨਾਲੋਂ ਪਹਿਲਾਂ ਛੋਟਾ ਓਹਲੇ ਹੋ ਗਿਆ। ਡਿੱਗੀ ਸੀ ਦੀਵਾਰ ਦੋਵੇਂ ਥੱਲੇ ਆ ਗਏ, ਡਿੱਗੀ ਸੀ ਦੀਵਾਰ ਦੋਵੇਂ ਥੱਲੇ ਆ ਗਏ। ਨੀਹਾਂ ਵਿੱਚ
ਆਖਰੀ ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ।
ਮਾਏ ਤੇਰੇ।